ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਅਲੱਗ ਜਿਹੀ ਕਲੈਕਸ਼ਨ। ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਇਹ ਰਹੂਗੀ ਜਿਵੇਂ ਕਿ ਥੋੜਾ ਮੋਟੇ ਪਾਰਟੀ ਵੀਅਰ ਘੱਟ ਰੇਂਜ ਵਾਲਾ ਭੈਣਾਂ ਹਨਾ ਭਾਲਦੀਆਂ ਨੇ ਵੀ work ਵਾਲੇ ਸੂਟ ਹੋਣ ਪਰ ਪ੍ਰਾਈਸ ਰੀਜ਼ਨੇਬਲ ਹੋਵੇ, ਉਦਾਂ ਦੇ ਮੈਂ ਸੂਟ ਲੈ ਕੇ ਆਈ ਹਾਂ ਪਿਓਰ ਦੇ ਦੁਪੱਟਿਆਂ ਦੇ ਨਾਲ ਤੇ ਥੋੜੇ ਜਿਹੇ ਲੈ ਕੇ ਆਈ ਹਾਂ। ਤਿੰਨ ਸੂਟ ਆਪਣੇ ਕੋਲ ਆਏ ਨੇ ਕੋਟਰਾਈਜ਼ ਵੈਲਵਟ ਦੇ ਉੱਪਰ, ਨਾਲ ਉਹਨਾਂ ਦੇ ਵੀ ਤੁਹਾਨੂੰ ਦੁਪੱਟੇ ਮਿਲਣਗੇ। ਸੋ ਜਿਹੜਾ ਵੀ ਕਲੈਕਸ਼ਨ ਤੁਹਾਨੂੰ ਪਸੰਦ ਆਊਗੀ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਬਾਕੀ ਆਪਣਾ ਜਿਹੜਾ ਪੇਮੈਂਟ ਦਾ ਮੋਡ ਹੈ ਨਾ, ਸਾਰਾ ਆਨਲਾਈਨ ਹੀ ਰਹੂਗਾ। ਤੁਸੀਂ Google Pay, PhonePe ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਬਸ ਇੱਕ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਤੇ ਬਾਕੀ ਕਈ ਭੈਣਾਂ ਦਾ ਇਹੀ ਕੁਐਸਚਨ ਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿਉਂਕਿ ਬਹੁਤ ਨਿਊ ਭੈਣਾਂ ਵਾਂ ਜਿਹੜੀਆਂ ਨਵੀਆਂ ਆਪਣੀਆਂ ਵੀਡੀਓਜ਼ ਨੂੰ ਦੇਖ ਰਹੀਆਂ ਨੇ ਤੇ ਆਪਣੇ ਨਾਲ ਜੁੜ ਰਹੀਆਂ ਨੇ। ਉਹਨਾਂ ਦਾ ਫਰਸਟ ਕੁਐਸਚਨ ਇਹੀ ਹੁੰਦਾ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ। ਰਾਏਕੋਟ, ਮੰਡੀ ਅਹਿਮਦਗੜ੍ਹ ਇੱਕ ਸਾਈਡ ਤੇ, ਪੱਖੋਵਾਲ, ਇਹ ਵਾਲੇ ਰੋਡ ਆ ਜਾਂਦੇ ਨੇ ਸਾਡੇ। ਮੈਂ ਵਿਚਾਲੇ ਜੇ ਸਾਡਾ ਪਿੰਡ ਆ ਜਾਂਦਾ, ਜਾਣੀ ਕਿ ਪਿੰਡ ਆ ਇਹ ਪੱਖੋਵਾਲ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ, ਤੇ ਭੈਣੀ ਅਰੋੜਾ ਪਿੰਡ ਆ ਇਹ ਜੀ। ਤੇ ਤੁਸੀਂ ਜਦੋਂ ਵੀ ਆਉਣਾ, ਮੋਸਟ welcome ਆ। ਬਸ ਇੱਕ ਕਾਲ ਕਰਕੇ ਆ ਸਕਦੇ ਹੋ ਤਾਂ ਕਿ ਤੁਹਾਨੂੰ ਅਸੀਂ ਮਿਲ ਸਕੀਏ, ਅਟੈਂਡ ਕਰ ਸਕੀਏ। ਇਹ ਨਾ ਹੋਵੇ ਕਿ ਤੁਹਾਨੂੰ ਇੰਨੀ ਦੂਰ ਆਉਣਾ ਤੇ ਤੁਹਾਡਾ ਗੇੜਾ ਲੱਗੇ। ਤੇ ਲੋ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ, ਇਹ ਚਾਕਲੇਟੀ ਬੇਸ ਰਹੂਗਾ। ਇਸ ਤਰ੍ਹਾਂ ਇਹਦੀ ਫਰੰਟ ਲੁੱਕ ਰਹੂਗੀ, ਬਹੁਤ ਪਿਆਰੀ ਫਰੰਟ ਲੁੱਕ ਆ। ਇਸ ਤਰ੍ਹਾਂ ਪੈਨਲ ਬਣੀਆਂ ਹੋਈਆਂ, ਪੈਨਲਾਂ ਦੇ ਵਿਚਕਾਰ ਵੀ ਫਲਾਵਰਸ ਆਉਣਗੇ, ਸਾਈਡਾਂ ਤੇ ਵੀ ਨਿੱਕੀ ਨਿੱਕੀ ਬੂਟੀ ਆਊਗੀ। ਇਸ ਤਰ੍ਹਾਂ ਆਊਗਾ ਇਹਦਾ ਸਾਰਾ ਘੇਰੇ ਦੇ ਉੱਪਰ ਕੰਮ। ਜਿੰਨਾ ਵੀ ਕੰਮ ਤੁਹਾਨੂੰ ਸੂਟ ਦੇ ਉੱਪਰ ਮਿਲੂਗਾ, ਸਾਰਾ ਥ੍ਰੈਡ ਦਾ ਵੀ ਨਾਲ ਮਿਲੂਗਾ। ਸਾਰਾ ਥ੍ਰੈਡ ਦਾ ਕੰਮ ਹੋਇਆ। ਥ੍ਰੈਡ ਤੋਂ ਬਾਅਦ ਜਿੰਨਾ ਵੀ ਉਹਨੂੰ ਹਾਈਲਾਈਟ ਕੀਤਾ, ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ, ਕੋਈ ਆਰੀ ਦੇ ਨਾਲ ਨਹੀਂ ਹਾਈਲਾਈਟ ਕੀਤਾ ਹੋਇਆ, ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣਾ ਆਲ ਓਵਰ ਪੰਜ ਮੀਟਰ ਦਾ ਇਹ ਚਾਕਲੇਟੀ ਬੇਸ ਆ, ਪੰਜ ਮੀਟਰ ਫੈਬਰਿਕ ਰਹੂਗਾ। ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਕਲਰ ਵੀਡੀਓ ਦੇ ਵਿੱਚ ਆ ਰਿਹਾ ਵਾ, ਬਲੂ ਫਰੋਜ਼ੀ ਜਿਹਾ ਸ਼ੇਡ ਆ ਇਹ। ਤੇ ਨਾਲ ਇਹਦਾ ਸੇਮ ਹੀ ਬਾਹਾਂ ਦੇ ਉੱਪਰ ਕੰਮ ਮਿਲੂਗਾ। ਸੇਮ ਜਿਹੜਾ ਘੇਰੇ ਦੇ ਉੱਪਰ ਫਲਾਵਰ ਆ, ਸੇਮ ਹੀ ਪੈਨਲ ਤੇ ਫਲਾਵਰ ਤੁਹਾਨੂੰ ਬਾਹਾਂ ਦੇ ਉੱਪਰ ਮਿਲੂਗਾ। ਆਲ ਓਵਰ ਪੰਜ ਮੀਟਰ ਦੀ ਰਹੂਗੀ ਇਹ ਕੱਟ। ਹੂੰ ਆਥਣੇ ਆਊਗੀ। ਆ ਲਓ, ਆ ਹੈਗਾ ਜੀ ਨਾਲ ਪਿਓਰ ਦਾ ਦੁਪੱਟਾ। ਫੋਰ ਸਾਈਡ ਇਸ ਤਰ੍ਹਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਨਾਲ ਤੁਹਾਨੂੰ ਮਿਲੂਗਾ ਦੁਪੱਟਾ, ਬਹੁਤ ਹੀ ਸੋਹਣਾ। ਇਹਨੂੰ ਤੁਸੀਂ ਦੋਨੇ ਮੌਸਮਾਂ 'ਚ ਵੀਅਰ ਕਰ ਸਕਦੇ ਹੋ, ਚਾਹੇ ਤੁਸੀਂ ਹੁਣ ਗਾਹਾਂ ਜਿਵੇਂ ਮੌਸਮ ਚੇਂਜ ਹੋ ਰਿਹਾ ਉਹਦੇ ਵਿੱਚ ਪਾਓ, ਚਾਹੇ ਤੁਸੀਂ ਵਿੰਟਰ 'ਚ ਪਾਓ, ਇਹ ਫੈਬਰਿਕ ਦੋਨੇ ਮੌਸਮਾਂ ਦੇ ਵਿੱਚ ਹੀ ਚੱਲ ਰਿਹਾ ਵਾ। ਤੇ ਨਾਲ ਇਹਨਾਂ ਦੇ ਮਿਲ ਰਹੇ ਨੇ ਜੀ ਪਿਓਰ ਦੇ ਦੁਪੱਟੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ।
ਆ ਲਓ ਜੀ, ਲਓ ਸੈਕਿੰਡ ਇਸ ਤਰ੍ਹਾਂ ਮਿਲੂਗਾ। ਸੈਕਿੰਡ ਮਹਿੰਦੀਆ ਸ਼ੇਡ ਆ, ਡਿਜ਼ਾਈਨਿੰਗ ਅਲੱਗ ਹੋ ਜੂਗੀ, ਨਿੱਕੀ ਨਿੱਕੀ ਬੂਟੀ ਮਿਲੂਗੀ, ਪੈਨਲ ਮਿਲਣਗੇ ਤੇ ਨਾਲ ਸੇਮ ਮਿਲੂਗਾ ਜੀ ਘੇਰੇ ਦੇ ਉੱਪਰ ਕੰਮ। ਸੇਮ ਮਹਿੰਦੀਆ ਸ਼ੇਡ ਆ। ਬਹੁਤ ਜ਼ਿਆਦਾ ਭੈਣਾਂ ਇਹ ਕਲਰ ਨੂੰ ਪਸੰਦ ਕਰ ਰਹੀਆਂ। ਹਰ ਵੀਡੀਓ 'ਚ ਸਭ ਤੋਂ ਪਹਿਲਾਂ, ਯਾਨੀ ਕਿ ਇੱਕ ਭੈਣ ਨਹੀਂ, ਦਸ ਦਸ ਭੈਣਾਂ ਦੇ ਇਹੀ ਕਲਰ ਲਈ ਸਕਰੀਨਸ਼ਾਟ ਆਉਂਦੇ ਨੇ। ਬਹੁਤ ਸੋਹਣਾ ਸ਼ੇਡ ਆ। ਇਸ ਤਰ੍ਹਾਂ ਸਾਰਾ ਘੇਰੇ ਦੇ ਉੱਪਰ ਕੰਮ ਮਿਲੂਗਾ, ਇਸ ਤਰ੍ਹਾਂ ਮਿਲਣਗੀਆਂ ਪੈਨਲਸ। ਬਹੁਤ ਸੋਹਣਾ ਕੰਮ ਹੋਇਆ ਹੋਇਆ ਸਾਰਾ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਆਲ ਓਵਰ ਸੂਟ ਰਹਿਣਗੇ, ਨਾਲ ਰਹੂਗਾ ਸਾਰਾ ਦੁਪੱਟਾ ਵਰਕ ਵਾਲਾ, ਫੋਰ ਸਾਈਡ ਵਰਕ ਮਿਲੂਗਾ, ਸਾਰੇ ਵਿਚਕਾਰ ਵੀ ਨਿੱਕੀ ਨਿੱਕੀ ਬੂਟੀ ਦਾ ਕੰਮ ਮਿਲੂਗਾ, ਥ੍ਰੈਡ ਵਰਕ ਦਾ ਕੰਮ ਆ ਸਾਰੇ ਦੁਪੱਟੇ ਦੇ ਉੱਪਰ, ਸਾਰੇ ਸੂਟ ਦੇ ਉੱਪਰ। ਲਓ ਜੀ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਕਲਰ ਬਹੁਤ ਸੋਹਣੇ ਆ, ਗਰਮੀਆਂ ਵਾਲੇ ਕਲਰ ਨੇ। ਗਰਮੀਆਂ ਦੇ ਵਿੱਚ ਵੀ ਇਹ ਸਟੱਫ ਚੱਲੂਗਾ ਜੀ ਤੇ ਵਿੰਟਰ ਦੇ ਵਿੱਚ ਵੀ, ਦੋਨੇ ਮੌਸਮਾਂ 'ਚ ਇਹ ਸਟੱਫ ਵਧੀਆ ਰਹਿੰਦਾ, ਜਾਣੀ ਕਿ ਹੱਦ ਤੋਂ ਵੱਧ ਗਰਮੀ 'ਚ ਨਹੀਂ ਪੈਂਦਾ, ਪਰ ਆਮ ਰੂਟੀਨ ਦੇ ਵਿੱਚ ਪਾਉਣ ਨੂੰ ਜਿਵੇਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ, ਜਿਵੇਂ ਮਰਜ਼ੀ ਬਾਹਰ ਅੰਦਰ ਪਾ ਸਕਦੇ ਹੋ। ਬਹੁਤ ਸੋਹਣੇ ਸੂਟ ਆ, ਸੇਮ ਪਿੰਕ ਕਲਰ ਦੇ ਉੱਪਰ ਵੀ ਮਿਲੂਗਾ।
ਅੱਧਾ ਕਿਲੋ ਮੂੰਗੀ ਮਸਰੀ ਦੀ ਦਾਲ ਕਿੰਨੇ ਆਊਗੀ?
ਹੋਰ
ਦਾਲ ਉਹ ਚਾਵਲ ਲੈ ਆਏ।
ਸਾਰੇ ਲਿਖਣੇ ਆ ਇੱਥੇ?
ਹਾਂ ਜੀ।
ਜਾਂਦੇ ਕਿੰਨੇ ਆ?
ਇਹ ਤਾਂ ਪੈਸੇ ਲੱਗ ਜੂ।
ਮੈਂ ਫਿਰ ਤਾਂ ਹੀ ਪੁੱਛ ਰਹੀ ਹਾਂ, ਸਾਰੇ ਲਿਖਣੇ ਆ ਤੁਸੀਂ ਕਹੀ ਜਾਂਦੇ ਹਾਂ।
ਨਹੀਂ, ਆਹ ਦਾਲ ਦੇ ਇੱਕ ਲਿਫਾਫੇ ਲੈ।
ਲਓ ਜੀ, ਇਹ ਫਿਰ ਇਹ ਸੀਗਾ ਪਿੰਕ ਸ਼ੇਡ ਆਪਣਾ, ਜਿਹੜਾ ਕਿ ਨਾਲ ਸੇਮ ਹੀ ਹੈ। ਇਹ ਮਹਿੰਦੀ ਅਤੇ ਪਿੰਕ ਡਿਜ਼ਾਈਨ ਦੋਨਾਂ ਦਾ ਸੇਮ ਰਹੂਗਾ, ਨਾਲ ਇਹਦੇ ਵੀ ਸੇਮ ਆ। ਦੇਖੋ, ਇਹਦਾ ਘੇਰੇ ਤੇ ਕੰਮ ਚੈੱਕ ਕਰ ਲਓ, ਬਹੁਤ ਸੋਹਣਾ ਸਾਰਾ ਘੇਰੇ ਤੇ ਕੰਮ ਮਿਲੂਗਾ। ਇਹਦੇ ਵਿੱਚ ਨਿੱਕੀ ਨਿੱਕੀ ਚੈੱਕ ਮਿਲੂਗੀ। ਆ ਦੇਖੋ, ਤੁਹਾਨੂੰ ਦਿਖਦਾ ਹੋ ਜਿਵੇਂ ਖਾਦੀ ਦੇ ਵਿੱਚ ਹੁੰਦੀ ਹੈ ਨਾ, ਉਸ ਤਰ੍ਹਾਂ ਦਾ ਇਹਦਾ ਹੈਗਾ ਵਾ ਪ੍ਰਿੰਟ। ਤੇ ਕੱਪੜਾ ਵੀ ਬਹੁਤ ਸੋਹਣਾ, ਬਹੁਤ ਸੌਫਟ ਆ, ਕੋਈ ਵੀ ਆਈ ਨਹੀਂ ਵੀ ਸਿੰਥੈਟਿਕ ਬੇਸ ਆ, ਬਹੁਤ ਸੋਹਣਾ ਸੌਫਟ ਕੱਪੜਾ ਵਾ। ਤੇ ਇਸ ਤਰ੍ਹਾਂ ਇਹਦੀਆਂ ਪੈਨਲਸ ਮਿਲਣਗੀਆਂ, ਨਾਲ ਨਿੱਕੀ ਨਿੱਕੀ ਬੂਟੀ ਦਾ ਕੰਮ ਮਿਲੂਗਾ ਸਾਰੇ ਸੂਟ ਦੇ ਵਿੱਚ।
ਸੇਮ ਹੀ ਨੇ, ਬਸ ਇਹਨਾਂ ਦੋਨਾਂ ਦੇ ਕਲਰ ਚੇਂਜ ਨੇ। ਨਾਲ ਸੇਮ ਹੀ ਇਹਦੇ ਪਿਓਰ ਦਾ ਦੁਪੱਟਾ ਮਿਲੂਗਾ। ਫੋਰ ਸਾਈਡ ਸਾਰੇ ਕਿਤੇ ਦੁਪੱਟੇ ਦੇ ਕੰਮ ਹੋਇਆ, ਨਾਲ ਨਿੱਕੀ ਨਿੱਕੀ ਬੂਟੀ ਵਿਚਕਾਰ ਪਈ ਆ। ਬਹੁਤ ਸੋਹਣੀ ਕਲੈਕਸ਼ਨ ਆ। ਦੋ ਸੂਟ ਇਹਦੇ ਵਿੱਚ ਨੇ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਆ ਲਓ ਜੀ, ਹੁਣ ਜਿਹੜੇ ਮੈਂ ਪੀਸ ਦਿਖਾਉਣ ਲੱਗੀ ਆ, ਇਹ ਦਿਖਾਉਣ ਲੱਗੀ ਆ ਔਰਗੈਂਜ਼ਾ ਦੇ ਉੱਪਰ। ਜਿਹੜੀਆਂ ਭੈਣਾਂ ਵਧੀਆ ਮਤਲਬ ਕਿ ਫੈਬਰਿਕ ਲੈਣਾ ਚਾਹੁੰਦੀਆਂ ਨੇ, ਪਾਰਟੀ ਵੀਅਰ ਕੁਛ ਅਲੱਗ ਜਿਹਾ, ਪਰ ਰੇਂਜ ਹੋਵੇ ਕਹਿੰਦੀਆਂ ਨੇ ਘੱਟ, ਤਾਂ ਉਹਨਾਂ ਲਈ ਇਹ ਔਰਗੈਂਜ਼ਾ ਦਾ ਸਟੱਫ ਆਇਆ ਵਾ। ਇਸ ਤਰ੍ਹਾਂ ਤੁਹਾਨੂੰ ਸਾਰਾ ਮਿਲੂਗਾ ਪੈਨਲ ਦਾ ਕੰਮ, ਲੁੱਕ ਚੈੱਕ ਕਰ ਸਕਦੇ ਹੋ। ਘੇਰਾ ਵੀ ਪੂਰਾ ਫੁੱਲ ਹੈਵੀ ਮਿਲੂਗਾ, ਸਾਰੀ ਪੈਨਲਾਂ ਵੀ ਪੂਰੀਆਂ ਪੈਨਲਸ ਇਸ ਤਰ੍ਹਾਂ ਜਾਣਗੀਆਂ, ਮੁਕੈਸ਼ ਦਾ ਕੰਮ ਹੋਇਆ ਹੋਇਆ। ਬਾਹਾਂ ਦੇ ਉੱਪਰ ਵੀ ਸੇਮ ਵਰਕ ਮਿਲੂਗਾ। ਏਅਰ ਫੋਰਸ ਜਿਹਾ ਕਲਰ ਆ, ਨਾਲ ਇਹਦੇ ਸੇਮ ਮਿਲੂਗੀ ਜੀ ਮਸਲੀਨ ਦੀ ਮਿਲੂਗੀ ਇਹਦੇ ਨਾਲ ਬਾਟਮ, ਮਸਲੀਨ ਸਿਲਕ ਦੀ ਬਾਟਮ ਆ ਜੀ। ਨਾਲ ਔਰਗੈਂਜ਼ਾ ਦਾ ਹੀ ਮਿਲੂਗਾ ਦੁਪੱਟਾ। ਹਲੋ, ਔਰਗੈਂਜ਼ਾ ਦਾ ਹੀ ਮਿਲੂਗਾ ਦੁਪੱਟਾ। ਫੋਰ ਸਾਈਡ ਸਾਰੇ ਕੰਨੀ ਦੇ ਉੱਪਰ ਲੈਸ ਲੱਗੀ ਆ, ਇਸ ਤਰ੍ਹਾਂ ਹੈਗੀ ਆ ਸਾਰੀ ਵਰਕ ਹੋਇਆ ਦੁਪੱਟੇ ਦੇ ਉੱਪਰ ਵੀ। ਜਿਹੜੀਆਂ ਭੈਣਾਂ ਨੂੰ ਇਹ ਚੋਂ ਜਿਹੜਾ ਵੀ ਕਲਰ ਪਸੰਦ ਉਹ ਲੈ ਲਿਓ। ਤਿੰਨ ਕਲਰਾਂ ਦਾ ਇਹ ਸੈੱਟ ਆਇਆ ਵਾ, ਤਿੰਨੇ ਹੀ ਕਲਰ ਬਹੁਤ ਸੋਹਣੇ ਆਏ ਨੇ। ਸੋ ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਏ ਨੇ ਇਹ ਵਾਲੇ ਸੂਟ ਤੇ ਤਿੰਨੇ ਹੀ ਕਲਰ ਨੇ ਇਹਦੇ ਵਿੱਚ। ਆ ਲਓ, ਜਿਹੜੀਆਂ ਵੀ ਭੈਣਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ ਫੰਕਸ਼ਨਸ ਨੇ, ਉਹਨਾਂ ਲਈ ਬਹੁਤ ਹੀ ਮਤਲਬ ਕਿ ਰੀਜ਼ਨੇਬਲ ਨੇ, ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ। ਸਾਰਾ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਸਾਰਾ ਵਰਕ ਬਹੁਤ ਹੀ ਸੋਹਣਾ। ਨਾਲ ਸੇਮ ਆਊਗੀ ਬਾਟਮ, ਸੇਮ ਆਊਗਾ ਸਾਰਾ ਦੁਪੱਟਾ ਇਹਦੇ ਨਾਲ। ਥਰਡ ਕਲਰ ਇਹਦੇ ਵਿੱਚ ਆਊਗਾ ਜੀ ਮਹਿੰਦੀਆ ਸ਼ੇਡ, ਮਸਟਰਡ ਮਹਿੰਦੀਆ ਜਿਹਾ ਸ਼ੇਡ ਆ, ਇਹ ਵੀ ਬਹੁਤ ਸੋਹਣਾ। ਆ ਲਓ, ਇਹ ਵੀ ਬਹੁਤ ਹੀ ਸੋਹਣਾ, ਬਹੁਤ ਪਿਆਰਾ ਤੇ ਪ੍ਰਾਈਸ ਕੁਝ ਵੀ ਨਹੀਂ ਹੈਗੀ ਸਾਰੇ ਸੂਟਾਂ ਦੀ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਇੱਥੇ ਤੱਕ ਜਿੰਨੇ ਵੀ ਸੂਟ ਮੈਂ ਦਿਖਾਇਆ, ਸਾਰੇ ਸਾਢੇ ਪੰਦਰਾਂ ਸੌ ਦੀ ਰੇਂਜ ਵਿੱਚ ਰਹਿਣਗੇ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਹੋਇਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਤੇ ਹੁਣ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ ਸੂਟ, ਆ ਲਓ, ਇਹ ਆ ਕੋਟਰਾਈਜ਼ ਵੈਲਵਟ ਹੈਗੀ, ਕੋਟਰਾਈਜ਼ ਆ ਬਟ ਇਹਦੀ ਫੀਲ ਬਿਲਕੁਲ ਵੈਲਵਟ ਵਾਂਗੂ ਰਹੂਗੀ, ਜਾਨੀ ਕਿ ਬਹੁਤ ਸੋਹਣਾ ਫੈਬਰਿਕ ਆ। ਤਮੰਨਾ ਬ੍ਰਾਂਡ ਦੀ ਆ ਸਾਰੀ ਕਲੈਕਸ਼ਨ, ਬਹੁਤ ਹੀ ਸੋਹਣੀ, ਬਿਲਕੁਲ ਲਾਈਟ weight, ਬਿਲਕੁਲ ਸੌਫਟ। ਨਾ ਇਹ ਹੋਊਗਾ ਵੀ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕੱਪੜਾ ਵਧੀ ਜਾਂਦਾ ਜੀ ਉਹ ਵੈਲਵਟ, ਉਹ ਨਹੀਂ ਹੈਗੀ। ਬ੍ਰਾਂਡ ਦੀ ਕਲੈਕਸ਼ਨ ਆ ਤੇ ਇਸ ਤਰ੍ਹਾਂ ਇਹਦੀ ਸਾਰੀ ਡਿਜ਼ਾਈਨਿੰਗ ਰਹੂਗੀ।
ਉਹ ਕਹਿੰਦੇ
ਹਲੋ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਸਾਰੀ ਡਿਜੀਟਲ ਜੀ ਹੋਈ ਹੋਈ ਹੈ ਸ਼ਰਟ, ਤੇ ਨਾਲ ਇਹਦੇ ਜਿਹੜੀ ਬਾਟਮ ਮਿਲੂਗੀ ਉਹ ਇਸ ਤਰ੍ਹਾਂ ਮੈਚਿੰਗ ਬਾਟਮ ਰਹੂਗੀ, ਇਸ ਤਰ੍ਹਾਂ ਨਾਲ ਮੈਚਿੰਗ ਬਾਟਮ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਆ ਲਓ, ਬਹੁਤ ਸੋਹਣੀ ਚੀਜ਼ ਆਈ ਆ ਇਹ। ਤਿੰਨ ਹੀ ਸੂਟ ਆਏ ਨੇ ਹਜੇ ਆਪਣੇ ਕੋਲੇ ਇਹ, ਤੇ ਪਰ ਚੀਜ਼ ਬਹੁਤ ਸੋਹਣੀ ਆ, ਫਸਟ ਟਾਈਮ ਹੀ ਆਈ ਆ, ਮੇਰੇ ਕੋਲ ਪਹਿਲਾਂ ਨਹੀਂ ਆਈ ਜੀ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਤੇ ਨਾਲ ਇਹਨਾਂ ਦੇ ਸੇਮ ਹੀ ਮਿਲਣਗੇ ਜੀ, ਇਹਨਾਂ ਦੇ ਦੁਪੱਟੇ ਸੇਮ ਫੈਬਰਿਕ ਦੇ ਹੋਣਗੇ। ਆ ਲਓ, ਜਿੱਦਾਂ ਸ਼ਰਟ ਆ ਸੇਮ ਸਟਾਲ ਆ ਇਹਨਾਂ ਦੇ ਨਾਲ। ਜਾਂਦੀ ਜਾਂਦੀ ਕਲੈਕਸ਼ਨ ਆ, ਲੈਸ ਦੇ ਵਿੱਚ ਆ, ਤੇ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਤੁਹਾਨੂੰ ਪਤਾ ਹੀ ਆ ਕਿ ਜਿਹੜੀ ਕੋਟਰਾਈਜ਼ ਆਪਾਂ ਵੇਚ ਰਹੇ ਆ ਸਾਢੇ ਬਾਰਾਂ ਸੌ ਤੋਂ ਹਜ਼ਾਰ ਚ ਆ ਚੁੱਕੀ ਆ, ਪਰ ਵਿਦਆਊਟ ਦੁਪੱਟਾ। ਇਹ ਵਾਲੀ ਸਾਰੀ ਕਲੈਕਸ਼ਨ ਰਹੂਗੀ ਸਾਢੇ ਬਾਰਾਂ ਸੌ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦੇ ਸੂਟ। ਇਹਦੇ ਵਿੱਚ ਤਿੰਨ ਹੀ ਸੂਟ ਆਏ ਨੇ। ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਸ਼ਾਈਨ ਆ, ਜਿਵੇਂ ਪਿਓਰ ਵੈਲਵਟ ਆ ਨਾ, ਪਿਓਰ ਵੈਲਵਟ ਹੀ ਆ, ਤੇ ਇਹ ਜਾਣੀ ਕਿ ਕੋਟਰਾਈਜ਼ ਵੈਲਵਟ ਆ। ਬਹੁਤ ਸੋਹਣੀ ਨਿਊ ਚੀਜ਼ ਆ ਤੇ ਬਹੁਤ ਹੀ ਵਧੀਆ ਨਾਲ ਮੈਚਿੰਗ ਹੈ ਇਹਦੀ। ਬਾਟਮ ਵੀ ਬਹੁਤ ਸੋਹਣੀ ਲੱਗੀ ਹੋਈ ਆ ਮੈਚਿੰਗ ਇਹਦੇ ਨਾਲ। ਇਹਦੇ ਤਿੰਨ ਕਲਰ ਆਏ ਨੇ, ਤਿੰਨੇ ਹੀ ਕਲਰ ਕੰਟਰਾਸਟ ਨਾਲ ਸਿਮਿਲਰ ਜਿਹੇ ਰਹਿਣਗੇ। ਆ ਲਓ, ਇਸ ਤਰ੍ਹਾਂ ਹੈਗੀ ਆ, ਸਿਮਿਲਰ ਜਿਹੇ ਰਹਿਣਗੇ, ਬਹੁਤ ਹੀ ਪਿਆਰੇ। ਜਿਵੇਂ ਇਹਦੇ ਨਾਲ ਸੀਗਾ ਗ੍ਰੇ ਦਾ ਕੰਟਰਾਸਟ, ਤੇ ਆਹ ਵਾਲਾ ਜਿਹੜਾ ਸੂਟ ਆ ਇਹਦੇ ਨਾਲ ਰਹੂਗਾ ਜੀ ਗ੍ਰੀਨ ਦਾ ਕੰਟਰਾਸਟ। ਆ ਲਓ, ਇਹਦੇ ਨਾਲ ਗ੍ਰੀਨ ਬਾਟਮ ਦਾ। ਸ਼ਰਟਾਂ ਸੇਮ ਰਹਿਣਗੀਆਂ, ਸ਼ਰਟਾਂ ਬਿਲਕੁਲ ਸੇਮ ਨੇ। ਜਿਹੜੇ ਨਾਲ ਕੰਟਰਾਸਟ ਚਾਹੀਦਾ ਹੋਇਆ ਉਹਦਾ ਤੁਸੀਂ ਸਕਰੀਨਸ਼ਾਟ ਲੈ ਲਿਓ। ਜਿਵੇਂ ਫਰਸਟ ਵਾਲਾ ਸੀਗਾ ਜਿਹੜਾ ਆਪਣਾ, ਇਹ ਗ੍ਰੇ ਦੇ ਨਾਲ ਕੰਟਰਾਸਟ ਆ, ਬਾਟਮ ਗ੍ਰੇ ਆ ਇਹ, ਜਿਹੜਾ ਕਲਾਉਨ ਦੇ ਵਿੱਚ ਗ੍ਰੇ ਕਲਰ ਹੁੰਦਾ। ਨੈਕਸਟ ਵਾਲਾ ਹੈਗਾ ਜੀ ਗ੍ਰੀਨ ਸ਼ੇਡ, ਮੂੰਗੀਆ ਗ੍ਰੀਨ ਜਿਹਾ ਸ਼ੇਡ, ਸੇਮ ਇਹਦੇ ਨਾਲ ਵੀ ਸਟਾਲ ਮਿਲੂਗਾ ਤੁਹਾਨੂੰ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੀ ਇਹ ਹੈਗਾ ਲਵੈਂਡਰ ਸ਼ੇਡ, ਇਹਦੇ ਨਾਲ ਵੀ ਸੇਮ। ਇਹ ਸ਼ਰਟਾਂ ਦਾ ਸੇਮ ਰਹੂਗਾ, ਇਹਦੇ ਵਿੱਚ ਸੇਮ ਸਾਰੀਆਂ ਸ਼ਰਟਾਂ ਦੇ ਵਿੱਚ ਸਾਰੇ ਕਲਰ ਹੈਗੇ ਨੇ, ਜਿੱਦਾਂ ਦਾ ਕਲਰ ਆ ਰਿਹਾ ਉਸੇ ਤਰ੍ਹਾਂ ਦੀ ਸੇਮ ਆ ਰਹੀ ਆ ਬਾਟਮ। ਜਿਵੇਂ ਇਹਦੇ ਵਿੱਚ ਲਵੈਂਡਰ ਸ਼ੇਡ ਆ ਤਾਂ ਲਵੈਂਡਰ ਹੀ ਬਾਟਮ ਆ ਰਹੀ ਆ। ਬਹੁਤ ਸੋਹਣੀ ਕਲੈਕਸ਼ਨ ਆ, ਤਿੰਨ ਹੀ ਸੂਟ ਆਏ ਨੇ। ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਣਗੇ ਉਹਨਾਂ ਨੂੰ ਮਿਲ ਜਾਣਗੇ। ਤੇ ਆਉਣ ਸਾਰ ਹੀ ਬਹੁਤ ਪਹਿਲੀ ਵਾਰ ਆਈ ਆ, ਪਹਿਲੀ ਵਾਰ ਹੀ ਲੈਸ ਦੇ ਵਿੱਚ ਚੱਕੀ ਆ, ਕਿਉਂਕਿ ਅਖੀਰਲੇ ਪੀਸ ਸੀਗੇ ਇਹ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਤਿੰਨ ਸੂਟ ਨੇ ਸਾਢੇ ਬਾਰਾਂ ਸੌ ਦੇ ਵਿੱਚ। ਸੋ ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਆ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲੀ ਕਲੈਕਸ਼ਨ ਵਧੀਆ ਲੱਗੀ ਹੋਵੇ ਤੇ ਜਿਹੜਾ ਵੀ ਸੂਟ ਚਾਹੀਦਾ ਹੋਵੇ ਲੈ ਕੇ ਸਕਰੀਨਸ਼ਾਟ WhatsApp ਦੇ ਨੰਬਰ ਤੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।